ਰਾਸ ਕੀ ਖੇਲ ਸੋ ਗਵਾਰਣੀਆਂ ਅਤ ਹੀ ਤਹ ਸੁੰਦਰ ਭਾਤ ਰਚੀ ਹੈ। ਗੋਪੀਆਂ ਨੇ ਰਾਸ ਦੀ ਖੇਡ ਬਹੁਤ ਸੋਹਣੇ ਢੰਗ ਨਾਲ ਰਚਾਈ ਹੋਈ ਹੈ। ਲੋਚਨ ਹੈ ਜਿਨ ਕੇ ਮ੍ਰਿਗ ਸੇ, ਜਿਨ ਕੇ ਸਮਤੁਲ ਨਾ ਰੂਪ ਸੱਚੀ ਹੈ। ਜਿਨ੍ਹਾਂ ਦੀਆਂ ਅੱਖੀਆਂ ਹਿਰਨ ਦੇ ਸਮਾਨ ਹਨ ਅਤੇ ਜਿਨ੍ਹਾਂ ਦੇ ਬਰਾਬਰ ਸੱਚੀ ਇੰਦਰਾਨੀ ਦਾ ਰੂਪ ਵੀ ਨਹੀਂ ਹੈ। ਕੰਚਨ ਸੇ ਜਿਨ ਕੋ ਤਨ ਹੈ ਮੁਖ ਹੈ, ਸਸ ਸੋ ਤਹ ਰਾਧ ਗਚੀ ਹੈ। ਉਹਨਾਂ ਦੇ ਸਰੀਰ ਸੋਨੇ ਵਰਗੇ ਚਮਕਦਾਰ ਹਨ ਅਤੇ ਮੂੰਹ ਚੰਦਰਮਾ ਦੇ ਸਮਾਨ ਹਨ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਕਰੀ ਕਰ ਲੈ ਕਰਤਾ ਸੁਧ ਸੁੰਦਰ ਤੇ ਜੋ ਬਾਕੀ ਬਚੀ ਹੈ। ਮਾਨੋ ਕਰਤਾ ਨੇ ਹੱਥ ਵਿੱਚ ਸਿਰਜਣਾ ਦੀ ਸੁੱਧ ਸੁੰਦਰ ਸਮੱਗਰੀ ਲੈ ਕੇ ਰਾਧਾ ਨੂੰ ਬਣਾਇਆ ਹੋਵੇ ਅਤੇ ਬਾਕੀ ਬਚੀ ਸਮੱਗਰੀ ਤੋਂ ਹੋਰਾਂ ਨੂੰ ਸਿਰਜਿਆ ਹੋਵੇ। ਆਈ ਹੈ ਖੇਲਨ ਰਾਸ ਬਿਖੈ, ਸਜ ਕੈ ਸੋ ਤ੍ਰਿਆ ਤਨ ਸੁੰਦਰ ਬਾਨੇ। ਜੋ ਵੀ ਗੋਪੀ ਰਾਸ ਵਿੱਚ ਖੇਡਣ ਲਈ ਆਈ ਹੈ, ਉਸ ਇਸਤਰੀ ਨੇ ਸਰੀਰ ਉੱਤੇ ਸੁੰਦਰ ਬਾਣਾ ਪਾਇਆ ਹੋਇਆ ਹੈ। ਪੀਤ ਰੰਗੇ ਇੱਕ ਰੰਗ ਕੁਸੰਭ ਕੇ, ਏਕ ਹਰੇ ਇੱਕ ਕੇਸਰ ਸਾਨੇ। ਇੱਕ ਦੇ ਬਸਤਰ ਪੀਲੇ ਰੰਗ ਦੇ ਹਨ ਅਤੇ ਇੱਕ ਦੇ ਕੁਸੰਬੇ ਦੇ ਰੰਗ ਦੇ ਹਨ। ਇੱਕ ਦੇ ਹਰੇ ਰੰਗ ਦੇ ਹਨ ਅਤੇ ਇੱਕ ਦੇ ਕੇਸਰ ਭਿੰਨੇ ਹਨ। ਤਾਂ ਛਬ ਕੇ ਜਸ ਉੱਚ ਮਹਾ ਕਬਨੇ ਆਪਣੇ ਮਨ ਮੈਂ ਪਹਿਚਾਨੇ। ਉਸ ਦੀ ਛਵੀ ਦੇ ਉੱਚੇ ਅਤੇ ਸ੍ਰੇਸ਼ਟ ਯਸ਼ ਨੂੰ ਕਵੀ ਨੇ ਆਪਣੇ ਮਨ ਵਿੱਚ ਇਸ ਤਰ੍ਹਾਂ ਪਛਾਣਿਆ ਹੈ। ਨਾਚਤ ਭੂਮ ਗਿਰੀ ਧਰਨੀ, ਹਰ ਦੇਖ ਰਹੀ ਨਹੀਂ ਨੈਣ ਅਕਾਨੇ। ਉਹ ਨੱਚਦੀਆਂ ਨੱਚਦੀਆਂ ਧਰਤੀ ਉੱਤੇ ਡਿੱਗ ਪਈਆਂ ਹਨ ਅਤੇ ਸ਼੍ਰੀ ਕ੍ਰਿਸ਼ਨ ਨੂੰ ਵੇਖ ਰਹੀਆਂ ਹਨ, ਪਰ ਅਜੇ ਨੈਣ ਰੱਜੇ ਨਹੀਂ ਹਨ। ਤਿਨ ਕੋ ਇਤਨਾ ਹਿਤ ਦੇਖਤ ਹੀ, ਅਤ ਆਨੰਦ ਸੋ ਭਗਵਾਨ ਹਸੇ ਹੈ। ਉਹਨਾਂ ਗੋਪੀਆਂ ਦਾ ਇਤਨਾ ਪ੍ਰੇਮ ਵੇਖ ਕੇ ਬਹੁਤ ਆਨੰਦਿਤ ਹੋਏ ਕ੍ਰਿਸ਼ਨ ਹੱਸ ਰਹੇ ਹਨ। ਪ੍ਰੀਤ ਬੜੀ ਅਤ ਗੁਆਰਨ ਸੋ ਅਤ ਹੀ ਰਸ ਕੇ ਪੁਨ ਬੀਚ ਫਸੇ ਹੈ। ਉਹਨਾਂ ਦੀ ਗੋਪੀਆਂ ਨਾਲ ਪ੍ਰੀਤ ਬਹੁਤ ਵੱਧ ਗਈ ਹੈ, ਫਿਰ ਉਹਨਾਂ ਦੇ ਬਹੁਤ ਅਧਿਕ ਪ੍ਰੇਮ ਰਸ ਵਿੱਚ ਫਸੇ ਹੋਏ ਹਨ। ਜਾ ਤਨ ਦੇਖਤ ਪੁੰਨ ਬੜੈ, ਜਿਹ ਦੇਖਤ ਹੀ ਸਭ ਪਾਪ ਨਸੇ ਹੈ। ਜਿਸ ਦੇ ਤਨ ਨੂੰ ਵੇਖਣ ਨਾਲ ਪੁੰਨ ਵੱਧ ਜਾਂਦੇ ਹਨ ਅਤੇ ਜਿਸ ਨੂੰ ਵੇਖਣ ਨਾਲ ਪਾਪ ਨਸ਼ਟ ਹੋ ਜਾਂਦੇ ਹਨ।
ਜਿਉ ਸਸ ਆਗਰ ਲਸੈ ਚਪਲਾ, ਹਰ ਦਾਰਮ ਸੇ ਤਿਮ ਦਾਤ ਲਸੇ ਹੈ। ਜਿਵੇਂ ਚੰਦਰਮਾ ਦੇ ਅੱਗੇ ਬਿਜਲੀ ਚਮਕਦੀ ਹੈ, ਉਵੇਂ ਹੀ ਸ਼੍ਰੀ ਕ੍ਰਿਸ਼ਨ ਦੇ ਦੰਦ ਅਨਾਰ ਦੇ ਦਾਣਿਆਂ ਵਾਂਗ ਲਿਸ਼ਕਦੇ ਹਨ। ਸੰਗ ਗੋਪਨ ਬਾਤ ਕਹੀ ਰਸ ਕੀ, ਜੋ ਕਾਨਰ ਹੈ ਸਭ ਦੈਤ ਮਰਈਆ। ਜਿਹੜਾ ਸ਼੍ਰੀ ਕ੍ਰਿਸ਼ਨ ਸਾਰਿਆਂ ਦੈਂਤਾਂ ਨੂੰ ਮਾਰਨ ਵਾਲਾ ਹੈ, ਉਸਨੇ ਗੋਪੀਆਂ ਨੂੰ ਹੱਸ ਕੇ ਗੱਲ ਕਹੀ ਹੈ। ਸਾਧਨ ਕੋ ਜੋ ਹੈ ਬਰਤਾ, ਉਹ ਅਸਾਧਨ ਕੋ ਜੋ ਨਾਸ ਕਰਈਆ। ਜੋ ਸਾਧਕਾਂ ਨੂੰ ਵਰ ਦੇਣ ਵਾਲਾ ਹੈ ਅਤੇ ਅਸਾਧਾਂ ਨੂੰ ਨਸ਼ਟ ਕਰਨ ਵਾਲਾ ਹੈ। ਰਾਸ ਵਿਖੈ ਸੋ ਖੇਲਤ ਹੈ, ਯਸੁਦਾ ਸੁਤ ਜੋ ਮੁਰਲੀ ਧਰ ਭਈਆ। ਉਹੀ ਯਸ਼ੋਦਾ ਦਾ ਪੁੱਤਰ ਅਤੇ ਬਲਰਾਮ ਦਾ ਭਰਾ ਰਾਸ ਵਿੱਚ ਖੇਡਦਾ ਹੈ। ਨੈਣਨ ਕੇ ਕਰ ਕੈ ਸੋ ਕਟਾਛ, ਚੁਰਾਏ ਮਨੋ ਮਤ ਗੋਪਿਨ ਲਈਆ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਉਸਨੇ ਨੈਣਾਂ ਦੇ ਸੰਕੇਤ ਕਰਕੇ ਗੋਪੀਆਂ ਦੀ ਮੱਤ ਨੂੰ ਚੁਰਾ ਲਿਆ ਹੋਵੇ। ਦੇਵ ਗੰਧਾਰ ਬਿਲਾਵਲ ਸੁਧ ਮਲ੍ਹਾਰ, ਕਹੈ ਕਬ ਸਿਆਮ ਸੁਨਾਈ। ਕਵੀ ਸ਼ਿਆਮ ਕਹਿੰਦੇ ਹਨ, ਦੇਵ ਗੰਧਾਰੀ ਬਿਲਾਵਲ ਸ਼ੁੱਧ ਮਲਹਾਰ ਰਾਗਾਂ ਦੀ ਧੁਨ ਸੁਣਾਈ ਹੈ। ਜੈਤਸਰੀ ਗੁਜਰੀ ਕੀ ਭਲੀ ਧੁਨ ਰਾਮ ਕਲੀ ਹੂੰ ਕੀ ਤਾਨ ਬਸਾਈ। ਜੈਤਸਰੀ ਅਤੇ ਗੁਜਰੀ ਰਾਗਾਂ ਦੀ ਸੁੰਦਰ ਧੁਨ ਨਾਲ ਰਾਮਕਲੀ ਦੀ ਤਾਨ ਨੂੰ ਵੀ ਪੂਰਿਆ ਹੈ। ਸਥਾਵਰ ਤੇ ਸੁਨ ਕੈ ਸੁਰ ਜੀ, ਜੜ ਜੰਗਮ ਤੇ ਸੁਰ ਜਾ ਸੁਨ ਪਾਈ। ਜਿਨ੍ਹਾਂ ਨੇ ਉਸ ਸੁਰ ਨੂੰ ਸੁਣ ਲਿਆ ਹੈ, ਉਹ ਸਥਾਵਰ ਸਥਿਰ ਅਵਸਥਾ ਵਿੱਚ ਰਹਿਣ ਵਾਲੀਆਂ ਵਸਤੂਆਂ ਤੋਂ ਜੰਗਮ, ਗਤੀਮਾਨ ਵਸਤੂਆਂ ਅਤੇ ਜੜ ਤੋਂ ਚੇਤਨ ਹੋ ਗਏ ਹਨ। ਰਾਸ ਬਿਖੈ ਸੰਗ ਗਵਾਲਣ ਕੇ, ਇਹ ਭਾਤ ਸੋ ਬੰਸੁਰੀ ਕਾਨਹਿ ਬਜਾਈ। ਰਾਸ ਵਿੱਚ ਗੋਪੀਆਂ ਨਾਲ ਮਿਲ ਕੇ ਸ਼੍ਰੀ ਕ੍ਰਿਸ਼ਨ ਨੇ ਇਸ ਤਰ੍ਹਾਂ ਬੰਸਰੀ ਨੂੰ ਵਜਾਇਆ ਹੈ। ਦੀਪਕ ਔ ਨਟ ਨਾਇਕ ਰਾਗ ਭਲੀ ਬਿਧ ਗੌਰੀ ਕੀ ਤਾਨ ਬਸਾਈ। ਦੀਪਕ ਅਤੇ ਨਟ ਨਾਇਕ ਰਾਗ ਅਤੇ ਗੌੜੀ ਰਾਗ ਦੀ ਤਾਨ ਬਹੁਤ ਸੋਹਣੇ ਢੰਗ ਨਾਲ ਵਜਾਈ ਹੈ। ਸੋਰਠ ਸਾਰੰਗ ਰਾਮਕਲੀ ਸੁਰ ਜੈਤਸਰੀ ਸੁਭ ਭਾਤ ਸੁਣਾਈ। ਸੋਰਠ ਸਾਰੰਗ ਰਾਮਕਲੀ ਅਤੇ ਜੈਤਸਰੀ ਦੀ ਸੁਰ ਬਹੁਤ ਚੰਗੇ ਤਰੀਕੇ ਨਾਲ ਸੁਣਾਈ ਹੈ। ਰੀਝ ਰਹੇ ਪ੍ਰਿਥਮੀ ਕੇ ਸਭੈ ਜਨ ਰੀਝ ਰਹਿਓ ਸੁਨ ਕੈ ਸੁਰ ਰਾਈ। ਸ਼੍ਰੀ ਕ੍ਰਿਸ਼ਨ ਦੀ ਬੰਸਰੀ ਦੀ ਸੁਰ ਨੂੰ ਸੁਣ ਕੇ ਧਰਤੀ ਉੱਤੇ ਰਹਿਣ ਵਾਲੇ ਸਾਰੇ ਲੋਕ ਪ੍ਰਸੰਨ ਹੋ ਰਹੇ ਸਨ ਅਤੇ ਦੇਵਤਿਆਂ ਦਾ ਰਾਜਾ ਇੰਦਰ ਵੀ ਸੁਣ ਕੇ ਰੀਝ ਰਿਹਾ ਹੈ।
ਤੀਰ ਨਦੀ ਸੰਗ ਗਵਾਲਣ ਕੇ ਮੁਰਲੀ ਕਰ ਆਨੰਦ ਸਿਆਮ ਬਜਾਈ। ਸਿਆਮ ਨੇ ਯਮੁਨਾ ਦੇ ਕੰਢੇ ਉੱਤੇ ਗੋਪੀਆਂ ਨਾਲ ਆਨੰਦ ਪੂਰਵਕ ਮੁਰਲੀ ਵਜਾਈ ਹੈ। ਜਿਹ ਕੇ ਮੁਖ ਕੀ ਸਮ ਚੰਦਰ ਪ੍ਰਭਾ, ਤਨ ਕੀ ਇਹ ਭਾ ਮਨੋ ਕੰਚਨ ਸੀ ਹੈ। ਜਿਸ ਦੇ ਮੁਖ ਦੀ ਸੁੰਦਰਤਾ ਚੰਦਰਮਾ ਵਰਗੀ ਸੀ ਅਤੇ ਉਸ ਦੇ ਸਰੀਰ ਦੀ ਚਮਕ ਮਾਨੋ ਸੋਨੇ ਦੇ ਸਮਾਨ ਸੀ। ਮਾਨੋ ਲੈ ਕਰ ਮੈਂ ਕਰਤਾ, ਸੋ ਅਨੂਪ ਸੀ ਮੂਰਤ ਯਾ ਕੀ ਕਸੀ ਹੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਬ੍ਰਹਮਾ ਨੇ ਆਪਣੇ ਹੱਥ ਨਾਲ ਅਨੁਪਮ ਜਿਹੀ ਮੂਰਤੀ ਚਿੱਤਰੀ ਹੋਵੇ। ਚਾਂਦਨੀ ਮੈਂ ਗਨ ਗਵਾਲਣ ਕੇ ਇਹ ਗਵਾਲਣ ਗੋਪਿਨ ਤੇ ਸੋ ਹਛੀ ਹੈ। ਚਾਂਦਨੀ ਰਾਤ ਨੂੰ ਗੋਪੀਆਂ ਦੀ ਟੋਲੀ ਵਿੱਚ ਇਹ ਗੋਪੀ ਹੋਰਨਾਂ ਗਵਾਲਣਾਂ ਤੋਂ ਚੰਗੀ ਹੈ। ਬਾਤ ਜੋ ਥੀ ਮਨ ਕਾਨਰ ਕੇ ਬ੍ਰਿਖਭਾਨ ਸੁਤਾ ਸੋ ਪੈ ਲਖ ਲੀ ਹੈ। ਜੋ ਗੱਲ ਸ਼੍ਰੀ ਕ੍ਰਿਸ਼ਨ ਦੇ ਮਨ ਵਿੱਚ ਸੀ ਉਹ ਰਾਧਾ ਨੇ ਆਪਣੇ ਮਨ ਵਿੱਚ ਜਾਣ ਲਈ ਹੈ। ਕਾਨਾ ਜੂ ਬਾਚ ਰਾਧੇ ਸੋ। ਸ਼੍ਰੀ ਕ੍ਰਿਸ਼ਨ ਨੇ ਰਾਧਾ ਨੂੰ ਕਿਹਾ। ਦੋਹਰਾ। ਕ੍ਰਿਸ਼ਨ ਰਾਧਿਕਾ ਤਨ ਨਿਰਖ ਕਹੀ ਬਹਿਸ ਕੈ ਬਾਤ। ਕ੍ਰਿਸ਼ਨ ਨੇ ਰਾਧਾ ਦੇ ਸਰੀਰ ਨੂੰ ਵੇਖ ਕੇ ਅਤੇ ਹੱਸ ਕੇ ਇਹ ਗੱਲ ਕਹੀ। ਮ੍ਰਿਗ ਕੇ ਅਰ ਫੁਨ ਮੈਨ ਕੇ ਤੋ ਮੈਂ ਸਭ ਹੈ ਗਾਤ। ਹੇ ਰਾਧਾ, ਹਿਰਨੀ ਵਰਗੇ ਨੈਣ ਅਤੇ ਫਿਰ ਕਾਮਦੇਵ ਦੀ ਖੂਬਸੂਰਤੀ ਸਭ ਕੁਝ ਤੇਰੇ ਸਰੀਰ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।